आपकी ਪੂੰਜੀ, ਆਪਕਾ ਅਧਿਕਾਰ। ਤੁਹਾਡੀ ਪੂੰਜੀ, ਤੁਹਾਡਾ ਹੱਕ। ਸੇਵਿੰਗਸ, ਉਹ ਜੋ ਹਰ ਕਠਿਨ ਮਿਹਨਤ ਤੋਂ ਬਾਅਦ ਅਲੱਗ ਰੱਖੀ ਜਾਂਦੀ ਹੈ। ਸੇਵਿੰਗਸ ਜੋ ਬੱਚਿਆਂ ਦਾ ਭਵਿੱਖ ਸੁਰੱਖਿਅਤ ਕਰਦੀ ਹੈ। ਸੇਵਿੰਗਸ ਜੋ ਬਜ਼ੁਰਗਾਂ ਦਾ ਸਹਾਰਾ ਬਣਦੀ ਹੈ ਅਤੇ ਸੇਵਿੰਗਸ ਜੋ ਕਿਸਾਨ ਤੋਂ ਲੈ ਕੇ ਮਜ਼ਦੂਰ ਤੱਕ ਹਰ ਕਿਸੇ ਨੂੰ ਉਮੀਦ ਦਿੰਦੀ ਹੈ। ਪਰ ਕਈ ਵਾਰ ਇਹੀ ਸੇਵਿੰਗ ਤੁਹਾਡੇ ਕੋਲ ਵਾਪਸ ਨਹੀਂ ਆਉਂਦੀ। ਜੇਕਰ ਕਿਸੇ ਬੈਂਕ ਖਾਤੇ ਵਿੱਚ 10 ਸਾਲ ਜਾਂ ਇਸ ਤੋਂ ਵੱਧ ਸਮੇਂ ਤੱਕ ਕੋਈ ਲੈਣ-ਦੇਣ ਨਾ ਹੋਵੇ, ਤਾਂ ਉਹ ਅਮਾਉਂਟ ਅਨਕਲੇਮਡ ਮੰਨੀ ਜਾਂਦੀ ਹੈ। ਜੇ ਡਿਵੀਡੈਂਡ 7 ਸਾਲ ਤੱਕ ਕਲੇਮ ਨਾ ਕੀਤਾ ਜਾਵੇ, ਤਾਂ ਉਹ ਡਿਵੀਡੈਂਡ ਅਤੇ ਉਸ ਨਾਲ ਜੁੜੇ share Investor Education and Protection Fund IEPF ਵਿੱਚ ਟ੍ਰਾਂਸਫਰ ਕਰ ਦਿੱਤੇ ਜਾਂਦੇ ਹਨ, ਜੋ ਕਾਰਪੋਰੇਟ ਮਾਮਲਿਆਂ ਦੇ ਮੰਤਰਾਲੇ ਵੱਲੋਂ ਬਣਾਇਆ ਗਿਆ ਹੈ। ਇਸੇ ਤਰ੍ਹਾਂ ਇੰਸ਼ੋਰੈਂਸ ਦੀ maturity amount, pending mutual fund ਪੇਮੈਂਟਾਂ ਅਤੇ ਪੈਨਸ਼ਨ ਯੋਗਦਾਨ ਵੀ ਅਨਕਲੇਮਡ ਰਹਿ ਜਾਂਦੇ ਹਨ। ਇਹਨਾਂ ਨੂੰ ਅਨਕਲੇਮਡ ਐਸੈਟਸ ਕਿਹਾ ਜਾਂਦਾ ਹੈ। ਆਓ ਵੇਖੀਏ ਇਹ ਵਾਪਸ ਕਿਵੇਂ ਮਿਲ ਸਕਦੀਆਂ ਹਨ। Unclaimed bank accounts, Depositor Education and Awareness Fund। ਜੇ ਤੁਹਾਡਾ ਬੈਂਕ ਅਕਾਊਂਟ 10 ਸਾਲ ਜਾਂ ਵੱਧ ਸਮੇਂ ਲਈ ਨਹੀਂ ਚੱਲਦਾ, ਤਾਂ ਇਸ ਨੂੰ ਅਨਕਲੇਮਡ ਮੰਨ ਲਿਆ ਜਾਂਦਾ ਹੈ ਅਤੇ ਇਸ ਦੀ amount Depositor Education and Awareness Fund DEA, ਜੋ ਕਿ Reserve Bank of India RBI ਵੱਲੋਂ ਬਣਾਇਆ ਗਿਆ ਹੈ, ਵਿੱਚ ਭੇਜ ਦਿੱਤੀ ਜਾਂਦੀ ਹੈ। ਚਿੰਤਾ ਨਾ ਕਰੋ, ਇਹ ਪੈਸਾ ਤੁਹਾਡੇ ਨਾਮ 'ਚ ਹੀ ਸੁਰੱਖਿਅਤ ਰਹਿੰਦਾ ਹੈ। ਪ੍ਰਕਿਰਿਆ ਬਹੁਤ ਆਸਾਨ ਹੈ। RBI ਦੇ ਉਦਗਮ ਪੋਰਟਲ ਤੇ ਜਾਓ ਤੇ ਆਪਣੀ ਡਿਟੇਲ ਚੈੱਕ ਕਰੋ। ਜੇ ਤੁਹਾਡਾ ਅਕਾਊਂਟ ਉੱਥੇ ਦਿਖਾਈ ਦਿੰਦਾ ਹੈ, ਤਾਂ ਆਪਣੀ ਬੈਂਕ ਬ੍ਰਾਂਚ ਵਿੱਚ ਜਾਓ, KYC ਪੂਰੀ ਕਰੋ ਅਤੇ ਤੁਹਾਡੇ ਪੈਸੇ ਤੁਹਾਨੂੰ ਵਿਆਜ ਸਮੇਤ ਵਾਪਸ ਮਿਲ ਜਾਣਗੇ। ਜੇ ਅਕਾਊਂਟ ਉੱਥੇ ਦਿਖਾਈ ਨਹੀਂ ਦਿੰਦਾ, ਤਾਂ ਆਪਣੇ ਪੁਰਾਣੇ ਦਸਤਾਵੇਜ਼ ਜਿਵੇਂ ਪਾਸਬੁੱਕ ਜਾਂ ਸਟੇਟਮੈਂਟ ਲੱਭੋ ਅਤੇ ਉਹਨਾਂ ਨੂੰ ਆਪਣੀ ਬੈਂਕ ਬ੍ਰਾਂਚ ਲੈ ਕੇ ਜਾਓ। ਤੁਹਾਡਾ ਬੈਂਕ ਤੁਹਾਨੂੰ ਇਹ ਪ੍ਰਕਿਰਿਆ ਪੂਰੀ ਕਰਨ ਵਿੱਚ ਮਦਦ ਕਰੇਗਾ। ਆਓ ਜਾਣਦੇ ਹਾਂ ਇਸ ਨੂੰ ਵਾਪਸ ਕਿਵੇਂ ਪ੍ਰਾਪਤ ਕਰ ਸਕਦੇ ਹਾਂ। Unclaimed Dividends and Shares, Investor Education and Protection Fund IEPF। ਜੇ ਕੋਈ ਡਿਵੀਡੈਂਡ ਜਾਂ ਸ਼ੇਅਰ 7 ਸਾਲ ਤੱਕ ਕਲੇਮ ਨਹੀਂ ਕੀਤਾ ਜਾਂਦਾ, ਤਾਂ ਉਹ ਮਿਨਿਸਟਰੀ ਆਫ ਕਾਰਪੋਰੇਟ ਅਫੇਅਰਸ ਦੇ ਅਧੀਨ ਬਣਾਏ Investor Education Protection Fund IEPF 'ਚ ਟ੍ਰਾਂਸਫਰ ਹੋ ਜਾਂਦੇ ਹਨ। ਇਹ ਸੁਰੱਖਿਅਤ ਰਹਿੰਦੇ ਹਨ ਅਤੇ ਤੁਹਾਨੂੰ ਵਾਪਸ ਮਿਲ ਸਕਦੇ ਹਨ। ਪ੍ਰਕਿਰਿਆ ਬਹੁਤ ਆਸਾਨ ਹੈ। iepfa.gov.in ਤੇ ਜਾਓ ਅਤੇ ਆਪਣੇ ਨਾਮ ਜਾਂ ਪੈਨ ਨਾਲ ਸਰਚ ਕਰੋ। ਜੇ ਤੁਹਾਡੀ ਡਿਟੇਲ ਨਜ਼ਰ ਆਉਂਦੀ ਹੈ, ਤਾਂ mca.gov.in ਤੋਂ IEPF 5 form ਭਰੋ। ਜ਼ਰੂਰੀ ਦਸਤਾਵੇਜ਼ ਜਿਵੇਂ ਕਿ client master list, share certificate, demat statement, ID proof ਅਤੇ ਕੈਂਸਲ ਚੈੱਕ ਤਿਆਰ ਰੱਖੋ।
ਫਾਰਮ ਸਬਮਿਟ ਕਰਨ ਤੋਂ ਬਾਅਦ ਸਰਵਿਸ ਰਿਕੁਐਸਟ ਨੰਬਰ SRN ਨੂੰ ਨੋਟ ਕਰੋ ਅਤੇ ਆਪਣੇ ਦਸਤਾਵੇਜ਼ ਕੰਪਨੀ ਦੇ ਨੋਡਲ ਅਫਸਰ ਨੂੰ ਭੇਜੋ। MCA portal ਤੇ ਪੋਸਟਲ ਰਸੀਦ ਅਪਲੋਡ ਕਰੋ। ਜਦੋਂ ਵੈਰੀਫਿਕੇਸ਼ਨ ਪੂਰੀ ਹੋ ਜਾਵੇਗੀ, ਤੁਹਾਡੇ ਡਿਵੀਡੈਂਡਸ ਅਤੇ ਸ਼ੇਅਰ ਤੁਹਾਨੂੰ ਵਾਪਸ ਮਿਲ ਜਾਣਗੇ। ਹੁਣ ਅਨਕਲੇਮਡ ਇੰਸ਼ੋਰੈਂਸ ਦੇ ਬਾਰੇ ਜਾਣਦੇ ਹਾਂ। ਅਨਕਲੇਮਡ ਇੰਸ਼ੋਰੈਂਸ ਵਿੱਚ ਵੀ maturity amount, survival benefits, death claims ਜਾਂ ਰੀਇੰਬਰਸਮੈਂਟ ਅਕਸਰ 12 ਮਹੀਨੇ ਜਾਂ ਇਸ ਤੋਂ ਵੱਧ ਸਮੇਂ ਤੱਕ ਪੈਂਡਿੰਗ ਰਹਿ ਜਾਂਦੇ ਹਨ। ਇਹ ਆਮ ਤੌਰ ਤੇ ਤਾਂ ਹੁੰਦਾ ਹੈ ਜਦੋਂ ਨੋਮੀਨੀ ਨੂੰ ਪਤਾ ਨਹੀਂ ਹੁੰਦਾ ਜਾਂ ਜਦੋਂ ਬੈਂਕ ਦੀਆਂ ਡਿਟੇਲਾਂ ਬਦਲ ਜਾਂਦੀਆਂ ਹਨ। ਪ੍ਰਕਿਰਿਆ ਬਹੁਤ ਸੌਖੀ ਹੈ। ਆਪਣੇ ਇੰਸ਼ੋਰੈਂਸ ਕੰਪਨੀ ਦੀ ਵੈਬਸਾਈਟ ਜਾਂ IRDAI portal www.bimabharosa.irdai.gov.in ਤੇ ਜਾਓ। ਅਨਕਲੇਮਡ ਅਮਾਉਂਟ ਸੈਕਸ਼ਨ 'ਚ ਜਾਓ, ਆਪਣੀ ਇੰਸ਼ੋਰੈਂਸ ਕੰਪਨੀ ਚੁਣੋ ਅਤੇ ਪਾਲਿਸੀ ਨੰਬਰ, ਨਾਮ ਅਤੇ ਜਨਮ ਤਾਰੀਖ ਦੀ ਵਰਤੋਂ ਕਰਕੇ ਸਰਚ ਕਰੋ। ਕਲੇਮ ਕਰਨ ਲਈ ਆਪਣੇ ਇੰਸ਼ੋਰੈਂਸ ਕੰਪਨੀ ਨਾਲ ਸੰਪਰਕ ਕਰੋ, ਆਈਡੀ ਪ੍ਰੂਫ, ਬੈਂਕ ਡਿਟੇਲਾਂ ਅਤੇ ਕਲੇਮ ਫਾਰਮ ਦਿਓ। ਡੈਥ ਕਲੇਮ ਲਈ ਡੈਥ ਸਰਟੀਫਿਕੇਟ ਅਤੇ ਰਿਸ਼ਤੇ ਦਾ ਪ੍ਰਮਾਣ ਵੀ ਦਿਓ। ਜੇ ਪਾਲਿਸੀ ਡਾਕੂਮੈਂਟ ਖੋ ਗਿਆ ਹੋਵੇ ਤਾਂ ਇੰਡੈਮਨਿਟੀ ਬੌਂਡ ਦਿੱਤਾ ਜਾ ਸਕਦਾ ਹੈ। ਜੇ ਇੰਸ਼ੋਰੈਂਸ ਅਮਾਉਂਟ 10 ਸਾਲ ਤੱਕ ਅਨਕਲੇਮਡ ਰਹਿ ਜਾਂਦੀ ਹੈ, ਤਾਂ ਇਹ Senior Citizens Welfare Fund SCWF ਵਿੱਚ ਟ੍ਰਾਂਸਫਰ ਕਰ ਦਿੱਤੀ ਜਾਂਦੀ ਹੈ, ਪਰ ਇੱਥੋਂ ਵੀ 25 ਸਾਲ ਤੱਕ ਇਹ ਕਲੇਮ ਕੀਤੀ ਜਾ ਸਕਦੀ ਹੈ। ਹਮੇਸ਼ਾ ਯਾਦ ਰੱਖੋ, ਆਪਣੇ ਨੋਮੀਨੀ ਨੂੰ ਸੂਚਿਤ ਕਰੋ, ਆਪਣੀਆਂ ਡਿਟੇਲਾਂ ਅਪਡੇਟ ਰੱਖੋ ਅਤੇ ਪਾਲਿਸੀ ਡਾਕੂਮੈਂਟ ਸੁਰੱਖਿਅਤ ਥਾਂ ਤੇ ਰੱਖੋ। Unclaimed mutual funds. ਅਕਸਰ ਹੁੰਦਾ ਹੈ ਕਿ ਬੈਂਕ ਡਿਟੇਲਾਂ ਅਪਡੇਟ ਨਹੀਂ ਹੁੰਦੀਆਂ ਜਾਂ ਚੈੱਕ ਤੁਹਾਡੇ ਪਤੇ ਤੇ ਨਹੀਂ ਪਹੁੰਚਦਾ। ਇਸ ਤਰ੍ਹਾਂ ਮਿਊਚੁਅਲ ਫੰਡ ਦੀ ਅਮਾਉਂਟ ਅਨਕਲੇਮਡ ਰਹਿ ਜਾਂਦੀ ਹੈ। ਪ੍ਰਕਿਰਿਆ ਬਹੁਤ ਸੌਖੀ ਹੈ। ਆਪਣੀ ਮਿਊਚੁਅਲ ਫੰਡ ਕੰਪਨੀ ਦੀ ਵੈਬਸਾਈਟ ਜਾਂ Registrar and Transfer Agent RTA the website ਤੇ ਜਾਓ ਅਤੇ ਅਨਕਲੇਮਡ ਮਿਊਚੁਅਲ ਫੰਡ ਸੈਕਸ਼ਨ 'ਚ ਸਰਚ ਕਰੋ ਜਾਂ ਇਨਐਕਟਿਵ ਜਾਂ ਅਨਕਲੇਮਡ ਅਮਾਉਂਟਾਂ ਲਈ MF central website ਤੇ ਉਪਲਬਧ ਸੇਬੀ ਮਿੱਤਰ ਪੋਰਟਲ ਉੱਤੇ ਜਾਂਚ ਕਰੋ। ਕਲੇਮ ਫਾਰਮ ਭਰੋ। ਫਾਰਮ ਨੂੰ ਫੰਡ ਹਾਊਸ ਜਾਂ ਰਜਿਸਟਰਾਰ ਕੋਲ ਸਬਮਿਟ ਕਰੋ। ਜਦੋਂ ਵੈਰੀਫਿਕੇਸ਼ਨ ਪੂਰੀ ਹੋ ਜਾਵੇਗੀ, ਤੁਹਾਡਾ ਅਮਾਉਂਟ ਕਿਸੇ ਵੀ ਮੁਨਾਫੇ ਸਮੇਤ ਸਿੱਧਾ ਤੁਹਾਡੇ ਬੈਂਕ ਖਾਤੇ ਵਿੱਚ ਜਮ੍ਹਾਂ ਕਰ ਦਿੱਤਾ ਜਾਵੇਗਾ। ਭਵਿੱਖ ਲਈ ਆਪਣੇ KYC, bank ਡਿਟੇਲਾਂ ਅਤੇ ਪਤਾ ਹਮੇਸ਼ਾ ਅਪਡੇਟ ਰੱਖੋ। ਅਨਕਲੇਮਡ ਪੈਨਸ਼ਨ ਸਕੀਮਾਂ। ਕਈ ਵਾਰ NPS ਜਾਂ NPS light ਵਿੱਚ ਕੀਤੇ ਯੋਗਦਾਨਾਂ ਨੂੰ ਤੁਹਾਡੇ ਪ੍ਰਾਨ ਖਾਤੇ ਵਿੱਚ ਦਰਜ ਨਹੀਂ ਕੀਤਾ ਜਾਂਦਾ ਜਾਂ PRAN ਕਦੇ ਜਨਰੇਟ ਹੀ ਨਹੀਂ ਹੋਇਆ ਹੁੰਦਾ। ਫੇਰ ਵੀ ਪੈਸਾ ਤੁਹਾਡੇ ਨਾਮ ਵਿੱਚ ਸੁਰੱਖਿਅਤ ਰਹਿੰਦਾ ਹੈ। ਪ੍ਰਕਿਰਿਆ ਬਹੁਤ ਸੌਖੀ ਹੈ। ਨਿਰਧਾਰਿਤ ਕਲੇਮ ਫਾਰਮ ਭਰੋ। ਦਸਤਾਵੇਜ਼ ਜਿਵੇਂ PRAN ਵੇਰਵੇ, ਆਈਡੈਂਟੀਟੀ ਪ੍ਰੂਫ ਅਤੇ ਪੇਮੈਂਟ ਰਸੀਦ ਪੇਸ਼ ਕਰੋ।
PFRDA ਤੁਹਾਡਾ ਕਲੇਮ ਚੈੱਕ ਕਰੇਗਾ ਅਤੇ ਜ਼ਰੂਰਤ ਪੈਣ ਤੇ ਇਸ ਨੂੰ ਸਬੰਧਤ Point of Presence Service Provider POPSP ਰਾਹੀਂ ਵੈਰੀਫਾਈ ਕਰੇਗਾ। ਜਦੋਂ ਵੈਰੀਫਿਕੇਸ਼ਨ ਪੂਰੀ ਹੋ ਜਾਵੇਗੀ, ਤੁਹਾਡਾ ਯੋਗਦਾਨ ਕਿਸੇ ਵੀ ਯੋਗ ਮੁਆਵਜ਼ੇ ਸਮੇਤ ਸਿੱਧਾ ਤੁਹਾਡੇ ਬੈਂਕ ਖਾਤੇ ਵਿੱਚ ਜਮ੍ਹਾਂ ਕਰ ਦਿੱਤਾ ਜਾਵੇਗਾ। ਮਤਲਬ ਤੁਹਾਡੀਆਂ ਪੈਨਸ਼ਨ ਸੇਵਿੰਗਸ ਵੀ ਸੁਰੱਖਿਅਤ ਹਨ ਅਤੇ ਤੁਹਾਨੂੰ ਵਾਪਸ ਮਿਲ ਸਕਦੀਆਂ ਹਨ। ਬੈਂਕ ਖਾਤੇ, dividends, insurance, mutual funds, pensions, ਇਹ ਸਾਰੀਆਂ ਸੇਵਿੰਗਸ ਤੁਹਾਡੀਆਂ ਹਨ ਅਤੇ ਤੁਹਾਡੇ ਵੱਲੋਂ ਕਲੇਮ ਕੀਤੀਆਂ ਜਾ ਸਕਦੀਆਂ ਹਨ।
विकास के हर मार्ग पर कदम से कदम मिलाकर के चले, ये नए भारत की सोच भी है और नए भारत का संकल्प भी है।
ਇਸ ਉਦੇਸ਼ ਨਾਲ ਭਾਰਤ ਸਰਕਾਰ ਨੇ ਇੱਕ ਖਾਸ ਮੁਹਿੰਮ ਸ਼ੁਰੂ ਕੀਤੀ ਹੈ, ਆਪਕੀ ਪੂੰਜੀ, ਆਪਕਾ ਅਧਿਕਾਰ। ਅੱਜ ਹੀ ਚੈੱਕ ਕਰੋ, ਆਪਣਾ ਕਲੇਮ ਕਰੋ, ਆਪਣੇ ਪਰਿਵਾਰ ਦਾ ਭਵਿੱਖ ਸੁਰੱਖਿਅਤ ਕਰੋ। Department of Financial Services, Ministry of Finance, Bharat ਸਰਕਾਰ ਦੁਆਰਾ ਜਨਤਕ ਸੂਚੀ ਵਿੱਚ ਜਾਰੀ ਕੀਤਾ ਗਿਆ।